Baba Hira Singh college Lehragaga, ਜਿੱਥੇ ਆਪਣੇ ਬੱਚੇ, ਪੂਰੇ ਪੰਜਾਬ ਦੇ ਬੱਚੇ ਇੱਥੇ ਕਾਲਜ ਦੇ ਵਿੱਚ ਪੜ੍ਹਾਈਆਂ ਡਿਗਰੀਆਂ ਕਰਦੇ ਸਨ। ਇਸ ਕਾਲਜ ਨੂੰ ਕਾਫੀ ਲੰਮੇ ਸਮੇਂ ਤੋਂ ਖੰਡਰ ਬਣਾ ਦਿੱਤਾ ਗਿਆਗਾ। ਸਰਕਾਰ ਦੇ ਵੱਲੋਂ ਇਸ ਕਾਲਜ ਨੂੰ ਬੰਦ ਕੀਤਾ ਗਿਆਗਾ। ਪੂਰੇ ਪੰਜਾਬ ਵਾਸੀਆਂ ਨੂੰ ਸਰਦਾਰ ਰਾਹੁਲ ਇੰਦਰਜੀਤ ਸਿੰਘ ਸਿੱਧੂ ਵੱਲੋਂ, ਜੋ ਕਿ ਸਾਬਕਾ ਮੁੱਖ ਮੰਤਰੀ ਬੀਬੀ ਰਾਜਵਿੰਦਰ ਕੌਰ ਸਿੰਘ ਭੱਠਲ ਜੀ ਦੇ ਸੁਪੁੱਤਰ, ਉਹਨਾਂ ਵੱਲੋਂ ਇਸ ਕਾਲਜ ਨੂੰ ਦੁਬਾਰਾ ਮੁੱਢ ਤੋਂ ਚਲਾਉਣ ਦੇ ਲਈ ਇੱਕ ਸੰਘਰਸ਼, ਇੱਕ ਲੜਾਈ ਲੜੀ ਜਾ ਰਹੀ ਹੈ ਜੋ ਸਰਕਾਰ ਦੇ ਨਾਲ, ਜਿੱਥੇ ਕਿ ਪੂਰੇ ਪੰਜਾਬ ਵਾਸੀਆਂ ਦਾ ਸਹਿਯੋਗ ਚਾਹੀਦਾ, ਇੱਕ ਮੁੱਠ ਇਕਜੁੱਟ ਹੋ ਕੇ ਇਸ ਕਾਲਜ ਨੂੰ ਜੋ ਦੁਬਾਰਾ ਮੁੱਢ ਤੋਂ ਚਲਾਇਆ ਜਾ ਸਕੇ। ਇਸ ਲਈ ਅੱਜ ਸਰਦਾਰ ਰਾਹੁਲ ਇੰਦਰਜੀਤ ਸਿੰਘ ਸਿੱਧੂ Lehra gaga ਵਿਖੇ baba hira singh college ਦੇ ਵਿੱਚ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਤੇ ਪੂਰੇ ਹੀ ਪੰਜਾਬ ਵਾਸੀਆਂ ਨੂੰ ਇੱਕ ਬੇਨਤੀ, ਇੱਕ ਅਪੀਲ ਕੀਤੀ ਆ। ਕੀ ਕੀਤੀ ਆ, ਆਓ ਆਪਾਂ ਉਹਨਾਂ ਨਾਲ ਕਰਦੇ ਹਾਂ ਸਾਰੀ ਗੱਲਬਾਤ। ਤੇ ਤੁਸੀਂ ਦੋਸਤੋ ਜਿੰਨਾ ਹੋ ਸਕਦਾ ਇਸ ਪੋਸਟ ਨੂੰ, ਇਸ ਵੀਡੀਓ ਨੂੰ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ, ਤਾਂ ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਜੋ ਬੱਚਿਆਂ ਨੇ ਪੜ੍ਹਾਈਆਂ ਕਰਨੀਆਂ, ਡਿਗਰੀਆਂ ਕਰਨੀਆਂ, ਉਹਨਾਂ ਦੇ ਲਈ ਇਸ ਕਾਲਜ ਨੂੰ ਦੁਬਾਰਾ ਮੁੱਢ ਤੋਂ ਇਸ ਕਾਲਜ ਨੂੰ ਚਾਲੂ ਕਰਵਾਇਆ ਜਾ ਸਕੇ।
ਰਾਹੁਲ ਜੀ, ਅੱਜ ਆਪਾਂ ਜਿਹੜਾ ਇਹ ਕਾਲਜ ਪਹੁੰਚੇ ਪਏ ਹੈਗੇ, ਇਹਦਾ ਕੀ ਮੁੱਦਾ ਕੀ ਹੈ ਜੀ ਇਹਦਾ?
ਕਾਲਾ ਜੀ, ਇਹ ਜੋ ਕਾਲਜ ਹੈ, ਇਹ ਬਾਬਾ ਹੀਰਾ ਸਿੰਘ ਭੱਠਲ, ਜੋ ਤੁਹਾਨੂੰ ਪਤਾ ਹੈ ਆਪਣੇ, ਤੁਸੀਂ ਤਾਂ ਉਸ ਏਰੀਆ ਤੋਂ ਬਿਲੋਂਗ ਕਰਦੇ ਹੋ, ਦੇਸ਼ ਭਗਤ ਸੁਤੰਤਰੀ ਸੰਗਰਾਮੀਆਂ ਦੇ ਨਾਮ ਤੇ ਇੱਕ ਤੋਹਫਾ ਪੰਜਾਬ ਦੇ, ਖਾਸ ਤੌਰ ਤੇ ਸੰਗਰੂਰ ਜ਼ਿਲ੍ਹੇ ਦੇ, ਜਿਹਦੇ ਵਿੱਚ ਸੰਗਰੂਰ ਬਰਨਾਲਾ ਆਉਂਦਾ ਸੀ, ਲੋਕਾਂ ਨੂੰ ਤਕਰੀਬਨ 2000 ਸਨ ਦੇ ਨੇੜੇ ਤੇੜੇ ਕਾਂਗਰਸ ਪਾਰਟੀ ਵੱਲੋਂ ਬੀਬੀ ਭੱਠਲ ਵੱਲੋਂ ਦਿੱਤਾ ਗਿਆ ਸੀ ਇੰਜੀਨੀਅਰਿੰਗ ਕਾਲਜ ਦੇ।
ਠੀਕ ਹੈ ਜੀ।
ਉਸ ਨੂੰ ਉਸ ਤੋਂ ਬਾਅਦ ਦੀਆਂ ਜਿਹੜੀ ਸਿਆਸੀ ਕੁੜੀ ਜਿਵੇਂ ਕਹਿੰਦੇ ਕੋਝੀ ਰਾਜਨੀਤੀ ਦੀ ਭੇਟ ਚਾੜ ਕੇ ਹੌਲੀ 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 ਕਰਕੇ ਮਾਰ ਦਿੱਤਾ। ਜਿਹੜੀ ਇਹ ਸਰਕਾਰ ਹੈ, ਇਹਨੇ ਆ ਕੇ ਉਸ ਨੂੰ ਜਮਾਂ ਹੀ ਜਿਵੇਂ ਕਹਿੰਦੇ ਖਤਮ ਕਰਕੇ ਦੱਬਣ ਦਾ ਪ੍ਰੋਗਰਾਮ ਬਣਾ ਲਿਆ।
ਠੀਕ
ਪਰ ਅਸੀਂ ਇਸ ਚੀਜ਼ ਨੂੰ ਸਿਰੇ ਨਹੀਂ ਲੱਗਣ ਦੇਵਾਂਗੇ। ਸਰਕਾਰ ਨੂੰ ਜਗਾਉਣ ਲਈ, ਹਲੂਣੇ ਦੇਣ ਲਈ ਟਾਈਮ ਟੂ ਟਾਈਮ ਅਸੀਂ ਸੰਘਰਸ਼ ਕਰਦੇ ਰਹਿੰਦੇ ਹਾਂ।
ਠੀਕ
ਹੁਣ ਸਰਕਾਰ ਨੇ ਜੋ ਲਾਰੇ ਲੋਕਾਂ ਨੂੰ ਲਾਏ ਵੀ ਸੀ ਵੀ ਇਹ ਕਾਲਜ ਮੁਰਦਾਬਾਦ ਹੋਊਗਾ, ਉਹ ਸਰਕਾਰ ਨੂੰ ਜਗਾਉਣ ਆਏ ਆ ਵੀ ਅਗਰ ਸਰਕਾਰ ਚਲਾ ਸਕਦੀ ਤਾਂ ਸਾਨੂੰ ਪ੍ਰੂਫ ਦੇਵੇ, ਟਾਈਮਲਾਈਨ ਦੇਵੇ ਕਦੋਂ ਇੱਥੇ ਕਾਲਜ ਬਣ।
ਠੀਕ ਹੈ ਜੀ।
ਜੇ ਨਹੀਂ ਕਰ ਸਕਦਾ ਸਰਕਾਰ ਜਵਾਬ ਦੇ ਦੇਵੇ, ਸਾਨੂੰ ਦੇਵੇ ਅਥਾਰਟੀ, ਅਸੀਂ ਜਾਵਾਂਗੇ ਦਰ ਦਰ ਨੈਸ਼ਨਲ ਇੰਟਰਨੈਸ਼ਨਲ ਅਦਾਰਿਆਂ ਕੋਲੇ, ਅਸੀਂ ਜਾ ਕੇ ਭੀਖ ਮੰਗੀਏ, ਮਿੰਨਤ ਕਰੀਏ, ਤਰਲਾ ਕਰੀਏ, ਜੋ ਮਰਜ਼ੀ ਕਰੀਏ, 6 ਮਹੀਨੇ ਦੇ ਵਿੱਚ ਵਿੱਚ ਉਰੇ ਕੋਈ ਚੰਗਾ ਨੈਸ਼ਨਲ ਇੰਟਰਨੈਸ਼ਨਲ ਅਦਾਰਾ ਲਿਆ ਕੇ ਖੜਾ ਕਰ ਦਾਂਗੇ, ਇਸ ਕਾਲਜ ਨੂੰ ਦੁਬਾਰਾ ਸੁਰਜੀਤ ਕਰ ਦਾਂਗੇ। ਇਹ ਚੈਲੰਜ ਸਰਕਾਰ ਨੂੰ ਦੇਣਾ।
ਤੇ ਇਹਨੂੰ ਬੰਦ ਪਏ ਨੂੰ ਕਿੰਨਾ ਸਮਾਂ ਹੋ ਗਿਆ ਜੀ ਇਹ?
ਦੇਖੋ ਜੀ, ਇਹ ਥੋੜੀ ਜਿਹੀ ਕਹਾਣੀ ਸਮਝਣ ਨੂੰ ਤੁਹਾਨੂੰ ਸਮਝਣਾ ਪਊਗਾ, ਪਿੱਛੇ ਜਾਣਾ ਪਊਗਾ। 2007 ਤੱਕ ਇਹ ਕਾਲਜ ਆਪਦੀ ਸਭ ਤੋਂ ਵੱਡੀ ਬੁਲੰਦੀਆਂ ਤੇ ਰਿਹਾ, ਜਦੋਂ ਬੀਬੀ ਭੱਠਲ ਸਰਕਾਰ ਦੇ ਵਿੱਚ ਡਿਪਟੀ ਸੀਐਮ ਰਹੇ ਆ ਜਦੋਂ।
ਠੀਕ ਹੈ ਜੀ।
ਉਸ ਤੋਂ ਬਾਅਦ ਬੀਬੀ ਜੀ ਸਰਕਾਰ ਤੋਂ ਬਾਹਰ ਹੋ ਗਏ, ਅਕਾਲੀ ਦਲ ਦੀ ਸਰਕਾਰ ਆ। 7 ਤੋਂ ਲੈ ਕੇ 17 ਤੱਕ 10 ਸਾਲ ਇਸ ਕਾਲਜ ਨੂੰ ਹੌਲੀ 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 ਉਹਨਾਂ ਬੁਲੰਦੀਆਂ ਤੋਂ ਥੱਲੇ ਲਿਆਇਆ ਗਿਆ। ਸਟੂਡੈਂਟਾਂ ਦੀ ਇੰਨੀ ਕੁ ਜ਼ਿਆਦਾ ਐਕਸਪਲੋਇਟੇਸ਼ਨ ਹੋਈ ਜੀ, ਗੰਦਾ ਖਾਣਾ, ਗੰਦੇ ਕਮਰੇ, ਗੰਦੇ ਬਾਥਰੂਮ, ਗੰਦੀ ਵਿੱਦਿਆ, ਸਭ ਕੁਝ ਨਾਸ਼ ਐਸਾ ਮਾਰਿਆ ਗਿਆ, ਜਿਹਦੇ ਕਰਕੇ ਸਾਡਾ ਇੰਪ੍ਰੈਸ਼ਨ ਪੂਰੇ ਦੇਸ਼ ਭਰ 'ਚ, ਜੋ ਬਾਬਾ ਹੀਰਾ ਸਿੰਘ ਭੱਠਲ ਕਾਲਜ ਦੀਆਂ ਐਡਮਿਸ਼ਨਾਂ ਕਰਾਉਣ ਲਈ ਸਾਊਥ ਤੋਂ ਲੋਕ ਸਿਫਾਰਸ਼ਾਂ ਲਾ ਲਾ ਕੇ ਆਉਂਦੇ ਸੀ, ਮੁੜ ਕੇ ਅਸੀਂ ਪਿੱਛੇ ਪਿੱਛੇ ਫਿਰਦੇ ਸੀ, ਲੋਕ ਐਡਮਿਸ਼ਨ ਨਹੀਂ ਸੀ ਕਰਾਉਂਦੇ, ਅਨਸਰ ਦੇ ਨੂਰੇ ਲੋਕ ਐਡਮਿਸ਼ਨ ਕਰਾਉਣ ਲੱਗ ਗਏ ਸੀ।
ਠੀਕ ਹੈ ਜੀ।
ਤੇ ਇਸ ਹਾਲਾਤ ਨੂੰ ਅਸੀਂ ਬਾਰ-ਬਾਰ ਲਗਾਤਾਰ ਸੜਕਾਂ ਤੇ ਧਰਨੇ ਲਾ ਕੇ, ਜਾਮ ਕਰਕੇ ਲੋਕਾਂ ਸਾਹਮਣੇ ਲਿਆਉਂਦੇ ਰਹੇ ਹਾਂ, ਸਟੂਡੈਂਟਾਂ ਦੇ ਨਾਲ ਜਾ ਕੇ ਦਿਖਾਉਂਦੇ ਰਹੇ ਹਾਂ।
ਓਕੇ।
ਉਦੋਂ ਸੋਸ਼ਲ ਮੀਡੀਆ ਦਾ ਯੁੱਗ ਨਹੀਂ ਸੀ ਹੁੰਦਾ ਸੀ, ਪ੍ਰੈਸ ਰਾਹੀਂ ਕਰਦੇ ਰਹੇ ਹਾਂ।
ਠੀਕ ਹੈ ਜੀ।
ਸੋ ਉਸ ਤੋਂ ਬਾਅਦ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਆਈ, ਇਸ ਕਾਲਜ ਨੂੰ ਬੰਦ ਕਰਨ ਦਾ ਫੈਸਲਾ ਲੈ ਲਿੱਤਾ ਗਿਆ ਸੀ, ਜਿਸ ਦੇ ਵਿਰੁੱਧ ਬੀਬੀ ਭੱਠਲ ਨੇ ਲੜਾਈ ਲੜ ਕੇ ਹਾਲਾਂਕਿ ਸਰਕਾਰ ਦੇ ਵਿੱਚ ਨਹੀਂ ਸੀ, ਹਾਰੇ ਵੇ ਸੀਗੇ ਤੇ ਕੈਪਟਨ ਅਮਰਿੰਦਰ ਸਿੰਘ ਨੇ ਬੀਜੇਪੀ ਦੇ ਇਸ਼ਾਰੇ ਤੇ ਸਹੁੰ ਖਾਧੀ ਵੀ ਸੀ ਵੀ ਕਾਂਗਰਸ ਖਤਮ ਕਰ ਦੇਣੀ ਹੈ, ਕਾਂਗਰਸੀਆਂ ਦੇ ਕੋਈ ਕੰਮ ਨਹੀਂ ਹੋਣ ਦੇਣੇ।
ਓਕੇ ਜੀ। ਓਕੇ।
ਉਹਨਾਂ ਨੇ ਇਸ ਕਾਲਜ ਨੂੰ ਮਾਰਨ ਦਾ ਲੱਕ ਦੱਬ ਰੱਖਿਆ ਸੀ। ਬੀਬੀ ਭੱਠਲ ਨੇ ਲੜ ਕੇ ਇਹ ਫੈਸਲਾ ਵਾਪਸ ਕਰਾਇਆ ਵੀ ਕਾਲਜ ਬੰਦ ਕੀਤਾ ਜਾਊਗਾ। ਉਹਨਾਂ ਨੇ ਐਲਾਨ ਕਰਾਇਆ ਵੀ ਕਾਲਜ ਨੂੰ ਚਲਾਇਆ ਜਾਊਗਾ। ਇਹ ਕਾਲਜ ਨੂੰ ਸਾਹਾਂ ਤੇ ਰੱਖਿਆ ਸੀ ਘੱਟੋ ਘੱਟ, ਉਰੇ ਐਡਮਿਸ਼ਨਾਂ ਕੁਛ ਨਾ ਕੁਛ ਸੀਗੀਆਂ, ਬੱਚੇ ਕੁਛ ਨਾ ਕੁਛ ਪੜ੍ਹਦੇ ਸੀ। ਇਹ ਉਮੀਦ ਸੀ ਵੀ ਮੌਕਾ ਆਊਗਾ, ਕੋਈ ਚੰਗਾ ਸਰਕਾਰ ਆਊਗੀ ਤਾਂ ਇਹ ਕਾਲਜ ਨੂੰ ਅੱਗੇ ਵਧਾਇਆ।
ਠੀਕ ਹੈ ਜੀ।
ਇਸੇ ਉਮੀਦ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਅੱਜ ਸਭ ਤੋਂ ਵੱਡੇ ਲੀਡਰ ਨੇ, ਉਹ ਇੰਨਾ ਧਰਤੀ ਦੇ ਉੱਤੇ, ਇਹਨਾਂ ਸੜਕਾਂ ਤੇ ਧਰਨਿਆਂ ਦੇ ਵਿੱਚ ਬੈਠ ਕੇ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਕੇ ਗਏ। ਪਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਜੀ, ਉਹਨਾਂ ਕਨੀਓ ਤੋਹਫਾ ਕੀ ਮਿਲਿਆ? ਕਾਲਜ ਨੂੰ ਚਲਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ, ਕਾਲਜ ਨੂੰ ਪੱਕੇ ਤੌਰ ਤੇ ਬੰਦ ਕਰਨ ਦਾ ਇੱਕ ਨਾਦਰਸ਼ਾਹੀ ਫਰਮਾਨ ਕੱਢ ਕੇ ਤਾਲੇ ਲਾ ਦਿੱਤੇ ਗਏ ਆ, ਕਾਲਜ ਨੂੰ ਖੰਡਰ ਦੇ ਵਿੱਚ ਤਬਦੀਲ ਕਰ ਦਿੱਤਾ।
ਤੇ ਹੁਣ ਆਪਣਾ ਆਮ ਪਬਲਿਕ ਤੋਂ ਕੀ ਗੁਜ਼ਾਰਿਸ਼ ਹੈ ਜੀ ਹਨਾ ਇਹ ਕਾਲਜ ਨੂੰ ਚਲਵਾਉਣ ਦੇ ਲਈ, ਕਿ ਜਾਂ ਤੁਸੀਂ ਆਪ ਹੀ ਲੜਾਈ ਲੜ ਰਹੇ ਹੋ?
ਨਹੀਂ, ਦੇਖੋ ਜੀ, ਪਬਲਿਕ ਦੀ ਸਪੋਰਟ ਤੋਂ ਬਿਨਾਂ ਕੋਈ ਲੜਾਈ ਸਿਰੇ ਨਹੀਂ ਚੜ੍ਹ ਸਕਦੀ। ਜੇ ਪਹਿਲਾਂ ਵੀ ਜਦੋਂ ਅਕਾਲੀ ਦਲ ਦੀ ਸਰਕਾਰ ਵੇਲੇ ਅਸੀਂ ਸੜਕਾਂ ਤੇ ਬੈਠ-ਬੈਠ ਕੇ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਸੀ ਵੀ ਆਹ ਦਾਲਾਂ ਦੇਖ ਲਓ, ਸਬਜ਼ੀਆਂ ਦੇਖ ਲਓ, ਸਟੂਡੈਂਟਾਂ ਦਾ ਹਾਲ ਦੇਖ ਲਓ, ਜਾਗ ਜਾਓ।
ਠੀਕ ਹੈ ਜੀ।
ਜੇ ਉਦੋਂ ਵੀ ਸਾਡੇ ਇਲਾਕੇ ਦੇ ਲੋਕ ਛਿੱਤਰ ਕੱਢ ਕੇ ਨਾਲ ਖੜੇ ਹੁੰਦੇ ਵੀ ਬਈ ਕਾਲਜ ਦੇ ਵਿੱਚ ਕੋਈ ਧਾਂਦਲੀ ਨਹੀਂ ਹੋਣੀ ਚਾਹੀਦੀ, ਤਾਂ ਅੱਜ ਅਸੀਂ ਇਸ ਸਥਿਤੀ ਤੇ ਨਹੀਂ ਸੀ ਪਹੁੰਚਣਾ। ਅੱਜ ਵੀ ਸਾਨੂੰ ਜ਼ਰੂਰਤ ਇਹ ਹੈ ਕਿ ਸਾਰੇ ਇਲਾਕੇ ਦੇ ਲੋਕ ਇਕੱਠੇ ਹੋ ਕੇ ਇੱਕ ਆਵਾਜ਼ ਦੇ ਵਿੱਚ ਆਪਾਂ ਇਹਦੀ ਲੜਾਈ ਲੜੀਏ।
ਠੀਕ ਹੈ।
ਦੋ ਗੱਲਾਂ ਤੋਂ ਬਚ ਕੇ ਰਹਿਣਾ। ਪਹਿਲੀ ਗੱਲ ਤਾਂ ਅਸੀਂ ਲਾਰੇਬਾਜ਼ੀ 'ਚ ਨਾ ਆ ਜਾਈਏ, ਕਿਉਂਕਿ ਸਰਕਾਰ ਲਾਰੇਬਾਜ਼ੀ ਦੀ ਬੜੀ ਸ਼ੌਕੀਨ ਹੈ।
ਠੀਕ ਹੈ।
ਜਿਹੜਾ ਮਾੜੀ ਜਿਹੀ ਆਵਾਜ਼ ਚੱਕਦਾ ਉਹਨੂੰ ਕਹਿੰਦੇ ਬਸ ਬਸ ਆ ਗਿਆ ਜੀ, ਖੁੱਲ ਗਿਆ ਜੀ, ਕੋਈ ਖਬਰ ਛਪਾ ਦਿੰਦੇ, ਕੁਝ ਹੋਰ ਚੀਜ਼ ਕਰ ਦਿੰਦੇ, ਇਹ ਕਹਿ ਕੇ 3 ਸਾਲ ਕੱਢ।
ਓਕੇ।
ਦੂਜੀ ਗੱਲ, ਇਹ ਦਬਕਾਉਣ ਦੀ ਕੋਸ਼ਿਸ਼ ਕਰਦੇ ਆ। ਕਿਸੇ ਦੇ ਦਬਕੇ ਚ ਆਉਣ ਦੀ ਲੋੜ ਨਹੀਂ, ਕਿਸੇ ਕਨੀ ਬਾਲ ਨਹੀਂ ਬਾਕਾ ਹੋਣ ਦੇਵਾਂ। ਜੇ ਸਾਡੇ ਕਿਸੇ ਭੈਣ ਭਾਈ ਲਈ, ਚਲੋ ਸਾਡੀ ਪਾਰਟੀ ਤੇ ਤਾਂ ਛੱਡੋ, ਉਸ ਤੋਂ ਇਲਾਵਾ ਵੀ ਕਿਸੇ ਬੰਦੇ ਕਨੀ ਜਿਹੜਾ ਸਾਡਾ ਇਸ ਸੰਘਰਸ਼ ਦੇ ਵਿੱਚ ਸਾਥ ਦੇਊਗਾ, ਕੋਈ ਸਰਕਾਰ ਚੱਕ ਕੇ ਦੇਖੂਗੀ, ਅਸੀਂ ਉਹਦੀ ਵੀ ਲੜਾਈ ਮੂਹਰੇ ਹੋ ਕੇ ਲੜਾਂਗੇ।
ਓਕੇ। ਹੂੰ।
ਸੋ ਬਿਨਾਂ ਕਿਸੇ ਡਰ ਤੋਂ ਤਕੜੇ ਹੋ ਕੇ ਇਹਦੀ ਲੜਾਈ ਲੜੀਏ, ਕਿਉਂਕਿ ਇਹ ਲੜਾਈ ਸਿਰਫ ਇੱਥੇ ਕੰਮ ਕਰਦੇ 100 ਮੁਲਾਜ਼ਮਾਂ ਦੀ ਨਹੀਂ। ਕਈ ਵਾਰੀ ਲੋਕਾਂ ਨੂੰ ਲੱਗਦਾ ਵੀ ਇਹ ਤਾਂ 100 ਮੁਲਾਜ਼ਮਾਂ ਦੀ ਰੁਜ਼ਗਾਰ ਦੀ ਲੜਾਈ ਹੈ, ਯਾਰ ਸਾਡੀ ਨਹੀਂ। ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀਰੇ, ਲੜਾਈ ਤੁਹਾਡੀ ਹੈ, ਕਿਉਂਕਿ ਅਗਰ ਇਸ ਕਾਲਜ ਨੂੰ ਮੁੜ ਸੁਰਜੀਤ ਕਰਿਆ ਜਾਊ, 4-5 ਹਜ਼ਾਰ ਬੱਚਾ ਉਰੇ ਆ ਕੇ ਪੜੂਗਾ, ਉਹ ਸਾਡੇ ਸ਼ਹਿਰ ਦੇ ਵਿੱਚ ਜਾ ਕੇ ਕੋਈ ਪੀਜੀ ਲਊਗਾ, ਕੋਈ ਦੁਕਾਨਦਾਰੀ ਚੱਲੂਗੀ, ਕੋਈ ਖਰੀਦਦਾਰੀ ਕਰੂਗੀ, ਸਾਡੇ ਸ਼ਹਿਰ ਦੇ ਵਿੱਚ ਪੈਸਾ ਆਊ।
ਬਿਲਕੁਲ।
ਸ਼ਹਿਰ ਦੇ ਵਿੱਚ ਪੈਸਾ ਆਊਗਾ ਤਾਂ ਉਹੀ ਦੁਕਾਨਦਾਰ, ਉਹੀ ਵਪਾਰੀ ਸਾਡੇ ਪਿੰਡਾਂ ਦੇ ਵਿੱਚੋਂ ਲੜਕੇ ਲੜਕੀਆਂ ਨੂੰ ਰੁਜ਼ਗਾਰ ਦੇਣਗੇ, ਪਿੰਡਾਂ ਦੇ ਵਿੱਚ ਸਾਡੇ ਪੈਸਾ ਜਾਊ।
ਬਿਲਕੁਲ।
ਦੂਸਰੀ ਗੱਲ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਜਿਹੜੇ ਅੱਜ ਵੱਡੇ ਸ਼ਹਿਰ ਦੇ ਵਿੱਚ ਜਾ ਕੇ ਮਹਿੰਗੇ ਪੀਜੀ ਲੈ ਕੇ ਮਹਿੰਗੇ ਖਰਚੇ ਕਰਕੇ ਪੜ੍ਹਾਈ ਕਰਨਾ ਅਫੋਰਡ ਨਹੀਂ ਕਰਦੇ, ਉਹਨਾਂ ਦੇ ਜਦੋਂ ਘਰ ਦੇ ਨੇੜੇ ਇਹ ਹੋਊਗਾ, ਅਗਲਾ ਇੱਕ ਗਰੀਬ ਦਾ ਬੱਚਾ ਵੀ ਸਵੇਰੇ ਘਰੋਂ ਰੋਟੀ ਖਾ ਕੇ ਚੱਲਿਆ ਕਰੂ, 4 ਸਾਈਕਲ ਦੇ ਪੈਡਲ ਮਾਰ ਕੇ ਆ ਕੇ ਕਲਾਸਾਂ ਲਾ ਕੇ ਦੁਪਹਿਰੇ ਫੇਰ ਘਰੇ ਜਾ ਕੇ ਰੋਟੀ ਖਾ ਲਿਆ ਕਰੂ।
ਹੂੰ ਹੂੰ।
ਸੋ ਜਿਹੜੀ ਇਹ ਵਿੱਦਿਆ ਇੱਕ ਗਰੀਬ ਦੇ ਬੱਚੇ ਤੱਕ ਵੀ ਪਹੁੰਚ ਜੂਗੀ। ਸੋ ਸਾਡੇ ਭਵਿੱਖ ਲਈ ਇਹ ਲੜਾਈ ਹੈ, ਕਿਸੇ ਮੁਲਾਜ਼ਮਾਂ ਦੇ ਇਕੱਲੇ ਰੁਜ਼ਗਾਰ ਲਈ ਨਹੀਂ ਹੈ। ਇਹ ਸੋਚ ਕੇ ਸਾਰਾ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ, ਕਿਰਪਾ ਕਰਕੇ ਸਾਥ ਦਿਓ, ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਜਿਹੜੇ ਸਾਥੀ ਸਾਥ ਦੇ ਸਕਦੇ ਉਹ ਦਿਓ। ਔਨ ਗਰਾਊਂਡ ਕੱਲੀ ਸੋਸ਼ਲ ਮੀਡੀਆ ਦੀ ਲੜਾਈ ਨਾਲ ਨਹੀਂ ਸਰਨਾ। ਸੋਸ਼ਲ ਮੀਡੀਆ ਸਾਡੀ ਆਵਾਜ਼ ਨੂੰ ਦੂਰ ਦੂਰ ਤੱਕ ਪਹੁੰਚਾ ਸਕਦਾ, ਪਰ ਉਹ ਆਵਾਜ਼ ਪਹੁੰਚੀ ਦਾ ਫਾਇਦਾ ਤਾਂ ਹੈ ਜੇ ਅਸੀਂ ਘਰੋਂ ਬਾਹਰ ਉੱਠ ਕੇ ਆਵਾਂਗੇ, ਸੜਕਾਂ ਤੇ ਨਿਕਲਾਂਗੇ, ਗੱਲ ਕਰਾਂਗੇ, ਆਵਾਜ਼ ਬੁਲੰਦ ਕਰਾਂਗੇ, ਲੜਾਈ ਲੜਾਂਗੇ, ਤਾਂ ਸਰਕਾਰ ਜਾਗੂਗੀ। ਸਾਡੀ ਉਮੀਦ ਹੈ ਅਗਰ ਲੋਕਾਂ ਦਾ ਸਾਥ ਮਿਲਿਆ, ਇਸੇ ਤਰੀਕੇ ਨਾਲ ਆਪਾਂ ਲੜਾਈ ਲੜਦੇ ਰਹੇ, ਤਾਂ ਅਸੀਂ ਪ੍ਰੈਸ਼ਰ ਪਾ ਕੇ ਕਿਸੇ ਨਾ ਕਿਤੇ ਸਰਕਾਰ ਨੂੰ ਮਜਬੂਰ ਕਰ ਲਾਂਗੇ ਵੀ ਕਾਲਜ ਨੂੰ ਚਲਾਉਣ। ਸਰਕਾਰ ਨੂੰ ਇਹ ਕਾਲਜ ਚਲਾਉਣਾ ਪਊਗਾ ਜੇ ਤੁਹਾਡਾ ਸਾਥ ਮਿਲੇ।
ਠੀਕ ਹੈ। ਇਹ ਫਿਰ ਕੋਈ ਦਿਨ ਕੋਈ ਤਰੀਕ ਕੋਈ ਤੈਅ ਕੀਤੀ ਹੈ ਜੀ, ਜਿਹੜੇ ਆਮ ਜਾਂ ਜੋ ਪਬਲਿਕ ਨੂੰ ਆਪਾਂ ਬੁਲਾਉਣਾ ਜਾਂ ਇਹ ਲੜਾਈ ਲੜਨ ਦੇ ਲਈ?
ਨਹੀਂ, ਦੇਖੋ ਜੀ, ਫਿਲਹਾਲ ਤਾਂ ਅਸੀਂ ਸਰਕਾਰ ਨੂੰ ਇਹ ਬੇਨਤੀ ਕਰੀਏ ਵੀ ਉਹ ਲੋਕਾਂ ਦੀ ਮੀਟਿੰਗ ਸੱਦਣ। ਅਗਲੇ 10-15 ਦਿਨ ਅਸੀਂ ਵੇਟ ਕਰਾਂਗੇ, ਮਹੀਨਾ ਵੇਟ ਕਰਾਂਗੇ।
ਓਕੇ ਜੀ।
ਜੇ ਸਰਕਾਰ ਕੋਈ ਮੀਟਿੰਗ ਸੱਦਦੀ ਹੈ, ਕੋਈ ਰੂਪਰੇਖਾ ਬਣਾਉਂਦੀ ਹੈ, ਤਾਂ ਅਸੀਂ ਉਸ ਦੇ ਨਾਲ ਚੱਲਣ ਨੂੰ ਤਿਆਰ ਹਾਂ।
ਠੀਕ ਹੈ ਜੀ।
ਜੇ ਸਰਕਾਰ ਨੂੰ ਸਾਡੀ ਕਿਤੇ ਲੋੜ ਹੈ ਲੈ ਕੇ ਚੱਲਣਾ, ਤਾਂ ਉਹ ਵੀ ਕਿਹਾ ਅਸੀਂ ਉੱਥੇ ਵੀ ਜਾਣ ਨੂੰ ਤਿਆਰ ਹਾਂ।
ਠੀਕ ਹੈ ਜੀ।
ਅਗਰ ਸਰਕਾਰ ਇਹ ਨਹੀਂ ਕਰੂ, ਫਿਰ ਸਾਡੀ ਸਾਰੀ ਸੰਗਤ ਨੂੰ ਇੱਕ ਕਾਲ ਦੇਵਾਂਗੇ। ਅਸੀਂ ਫਿਲਹਾਲ ਅੱਜ ਕਾਲ ਤਾਂ ਨਹੀਂ ਦੇਣਾ ਚਾਹੁੰਦੇ, ਅਸੀਂ ਚਾਹੁੰਦੇ ਹਾਂ ਵੀ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਇਹ ਗੱਲ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਵੱਧ ਤੋਂ ਵੱਧ ਲੋਕ ਸਾਡੇ ਨਾਲ ਸੰਪਰਕ ਕਰਨ, ਸਾਡੇ ਨਾਲ ਗੱਲਬਾਤ ਕਰਨ।
ਓਕੇ ਜੀ। ਓਕੇ ਜੀ।
ਜਦੋਂ ਇੱਕ ਵਾਰੀ ਇੱਕ ਮੁਹਿੰਮ ਦਾ ਰੂਪਰੇਖਾ ਦੇਣੀ ਹੈ, ਉਹ ਉਦੋਂ ਦਈਏ ਜਦੋਂ ਪ੍ਰੋਪਰ ਗੱਲ ਲੋਕਾਂ ਤੱਕ ਪਹੁੰਚ ਜਾਵੇ। ਫਿਰ ਅਸੀਂ ਇੱਕ ਕਾਲ ਦੇਵਾਂਗੇ, ਉਸ ਕਾਲ ਤੇ ਵੱਧ ਤੋਂ ਵੱਧ ਲੋਕ ਆ ਕੇ ਸਾਡਾ ਸਾਥ ਦੇਣ। ਆਪਾਂ ਇਹ ਜਿਹੜੀ ਜੰਗ ਹੈ ਇਹਨੂੰ ਸੜਕਾਂ ਤੇ।
ਬਹੁਤ ਬਹੁਤ ਧੰਨਵਾਦ ਜੀ।
Thank you.